ਇਹ ਬ੍ਰਸ਼ ਕਟਰ, ਇਹਦਾ ਕੀ ਰੇਟ ਆ ਬਈ?
ਇਹ 13,500 ਦਾ ਜੀ, 4 ਸਟ੍ਰੋਕ ਬ੍ਰਸ਼ ਕਟਰ, ਚਾਰ ਅਟੈਚਮੈਂਟ ਹੈ ਇਹਦੇ ਨਾਲ।
ਠੀਕ ਆ।
ਨਾਈਲੋਨ ਹੈੱਡ ਆ, 3T blade ਹੋਏਗਾ, ਇੱਕ 80T blade ਹੋਏਗਾ, ਇੱਕ ਕ੍ਰੌਪ ਹਾਰਵੈਸਟਰ ਜਿਹੜਾ ਪੱਠੇ ਵਗੈਰਾ ਨੂੰ ਕੱਟ ਕੇ ਢੇਰ ਬਣਾਉਂਦਾ ਹੈ।
ਅੱਛਾ, ਮਤਲਬ ਪੱਠੇ ਜਾਂ ਕੋਈ ਵੀ ਆ, ਉਹ ਵੱਢ ਕੇ ਐਂ ਢੇਰੀ ਲਾ ਦਿੰਦਾ ਹਨਾ, ਉਹ ਨਾਲ ਟਾਪਾ ਜਿਹਾ ਆਉਂਦਾ।
ਉਹਦੇ ਨਾਲ ਸਾਈਡ ਤੇ ਢੇਰ, ਹਾਂ। ਇਹ ਪੈਟਰੋਲ ਇੰਜਨ ਵਾਲਾ ਜੀ, 4 ਸਟ੍ਰੋਕ ਹੈ, ਚ ਮੋਬਿਲ ਸਾਈਡ ਤੇ ਪੈਂਦਾ ਤੇ 750 ml petrol ਪੈਂਦਾ।
ਓਕੇ, ਪੈਟਰੋਲ ਇੰਜਨ। ਅੱਛਾ, ਓਕੇ, ਤੇ ਇਹਦੇ ਨਾਲ ਹੋਰ ਕੀ ਆਉਣਗੇ ਟੂਲ ਲੱਗੇ?
ਚਾਰ ਬਲੇਡਸ ਹੋਰ ਨਾਲ ਨੇ।
ਚਾਰ ਬਲੇਡ। ਓਕੇ, ਕਿੰਨੇ ਦਾ ਦੱਸਿਆ ਸੀਗਾ ਇਹ?
13,500।
13.5। ਅੱਛਾ, ਸਾਰੇ ਕੰਟਰੋਲ ਇਹਦੇ ਇੱਥੇ ਆ।
ਬਿਲਕੁਲ, ਹਾਂਜੀ।
ਤੇ weight ਕਿੰਨਾ ਕੁ ਹੋ ਗਿਆ ਇਹਦਾ?
ਵੇਟ ਸਰ ਕੋਈ ਜ਼ਿਆਦਾ ਨਹੀਂ ਖਾਸ, 5-7 10 ਕਿਲੋ ਦੇ ਨੇੜੇ ਬਾਟਲ। ਉਹ ਵੀ ਸਾਰਾ ਬੈਲਟ ਆ ਜਾਂਦਾ, ਸਾਰਾ ਸ਼ੋਲਡਰਸ ਤੇ ਟਾਈ ਹੋ ਜਾਂਦਾ।
ਹਾਂ, ਹੌਲਾ ਯਾਰ। ਓਕੇ, ਲਾਇਓ।
ਇਹ ਛੋਟੇ ਵੀ ਹੋ ਜਾਂਦਾ, ਮੂੰਹ ਛੋਟਾ ਕਰਨਾ ਤਾਂ ਇਹਨੂੰ ਦੱਬ ਕੇ ਰੱਖੋ, ਆ ਛੋਟਾ ਹੋ ਗਿਆ।
ਅੱਛਾ, ਠੀਕ ਆ।
ਇਹ ਡਿਸਪਲੇ ਦੇ ਵਿੱਚ ਕਿੰਨੇ ਕੱਟ ਲਗਾਤੇ ਤੇ ਕਿੰਨੀ ਬੈਟਰੀ ਹੈਲਥ ਆ, ਦੋਨੇ ਚੀਜ਼ਾਂ ਨਾਲ ਮੈਂਸ਼ਨ।
ਓਕੇ, ਅੱਛਾ, ਕੱਟ ਵੀ ਦੱਸੋ ਵੀ ਕਿੰਨੇ ਕੱਟ ਲੱਗ ਗਏ।
ਹਾਂ, ਕਿੰਨੇ ਕੱਟ ਲਾਤੇ ਤੇ ਕਿੰਨੀ ਬੈਟਰੀ ਹੈਲਥ ਆ, ਦੋਨੇ ਚੀਜ਼ਾਂ ਦਾ।
ਅੱਛਾ, ਬੈਟਰੀ ਲੱਗਦੀ ਹੈ। ਤੇ ਕਿੰਨੇ ਦਾ?
ਹਾਂ, ਇਹ 9500 ਦੀ ਆ, ਦੋ ਬੈਟਰੀਆਂ ਨਾਲ ਨੇ, ਇੱਕ ਬੈਟਰੀ 4 ਘੰਟੇ ਕੰਮ ਕਰਦੀ।
ਓਕੇ, ਚਾਰਜਿੰਗ ਕਿੰਨੇ ਟਾਈਮ 'ਚ ਹੋ ਜਾਂਦੀ ਹੈ?
ਚਾਰਜਿੰਗ ਹੋ ਜਾਂਦੀ 2 ਘੰਟੇ ਚ ਇੱਕ ਬੈਟਰੀ।
ਓਕੇ, ਚਾਰਜਰ ਵੀ ਨਾਲ ਆ?
ਹਾਂਜੀ, ਨਾਲ ਆ ਚਾਰਜਰ, ਟੂਲ ਕਿੱਟ ਚਾਰਜਰ ਨਾਲ।